체킹 ਸਾਡੀ ਇਹ ਕੱਲ ਤੋਂ ਚੱਲੂ ਆ ਜੀ ਤੇ ਅਸੀਂ ਲਗਭਗ ਹੁਣ ਤੱਕ 15 ਤੋਂ 20 ਇਮੀਗ੍ਰੇਸ਼ਨ ਸੈਂਟਰ ਕੰਸਲਟੈਂਟ ਜੋ ਵੀ ਕਿਤੇ ਕੋਚਿੰਗ ਦਿੰਦੇ ਨੇ ਸਾਰੇ ਅਸੀਂ ਟੋਟਲੀ ਚੈੱਕ ਕਰ ਰਹੇ ਹਾਂ ਤੇ ਜੀ ਤਰੋੜ ਤੇ ਕਾਫੀ ਜ਼ਿਆਦਾ ਨੇ ਕਾਰਨ ਕੀ ਹੈ ਕਮੀਆਂ ਕੀ ਪਾਈਆਂ ਨੇ ਕਾਰਨ ਸਰਕਾਰ ਵੱਲੋਂ ਹਦਾਇਤਾਂ ਨੇ ਜੀ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਵੀ ਜਿੰਨਾਂ ਦੀ ਵੀ ਕੋਈ ਕਮੀ ਪੈਸੀ ਪਾਈ ਜਾਂਦੀ ਹੈ ਕਿਸੇ ਵੀ ਸੈਂਟਰ ਦੀ ਤਾਂ ਉਹ ਤੇ ਬੰਦੀ ਕਾਰਵਾਈ ਕੀਤੀ ਜਾਗੀ ਉਹ ਸਾਰੇ ਜਿਹੜੇ ਇਸ ਤਰ੍ਹਾਂ ਸੈਂਟਰ ਨੇ ਇਹਨਾਂ ਦੇ ਲਾਇਸੈਂਸ ਕੱਟੇ ਹੋ ਰਹੇ ਤੇ ਪ੍ਰਾਪਤ ਨਹੀਂ ਹੋ ਰਹੇ ਨੀ ਬਟਿਆ ਉਹਨੇ ਕਿਸੇ ਨੂੰ ਹੀ ਕਹੇਗੇ ਉਸ ਤੇ ਬਣਦੀ ਜਿਹੜੀ ਇਮੀਗ੍ਰੇਸ਼ਨ ਐਕਟ ਦੀ ਜਿਹੜੀ ਵੀ ਧਾਰਾ ਹੈਗੀ ਉਹ ਉਹ ਤਹਿਤ ਅਸੀਂ ਕੇਸ ਰਜਿਸਟਰ ਕਰਾਂਗੇ ਕਿਸ ਤਰ੍ਹਾਂ ਦਾ ਮਾਮਲਾ ਕੰਨੇ ਆਇਆ ਹਲੇ ਨਹੀਂ ਆਇਆ ਕੋਈ ਮਤਲਬ ਘੰਟੇ ਤੋਂ ਘੰਟੇ ਦਾ ਟਾਈਮ ਲਿਆ ਜਾਂਦਾ ਕੋਈ ਆਪਣਾ ਜਿਹੜਾ ਜਿਹਦਾ ਮਾਲਕ ਹੈ 12 ਦੀ ਮਜੂਰ ਘੰਟੇ ਦੇ ਵਿੱਚ ਸਾਰੇ ਡਾਕੂਮੈਂਟ ਪ੍ਰੋਵਾਈਡ ਕਰਦਾ ਉਹਨਾਂ ਨੂੰ ਉਹਨਾਂ ਕਸਮਾ ਦਿੱਤਾ ਗਿਆ ਜੇਕਰ ਨਹੀਂ ਪ੍ਰੋਵਾਈਡ ਕਰਦੇ ਫਿਰ ਅਸੀਂ ਇਹਦੀ ਬੰਦਗੀ ਕਰ ਦੇਵਾਂਗੇ ਕਿੰਨੇ ਕੇ ਸੈਂਟਰ ਨੇ ਬੰਦਾ ਦਿੰਦਾ ਦੀ ਅੰਟਾ ਤੁਮ 2-250 ਸੈਂਟਰ ਦੀ ਸਭੀ ਐਕਸਪੈਕਟੇਸ਼ਨ ਹੈਗੀ ਹੈ ਸਭ ਤੋਂ ਜ਼ਿਆਦਾ ਅਜਿਤ ਰੋਡ ਦਾ ਥਾਣੇ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਹੈਗੇ ਨਹੀਂ ਸਾਡੇ ਕੋਲੇ ਇਮੀਗ੍ਰੇਸ਼ਨ ਫਰਾਡ ਦੇ ਕੇਸਿਸ ਵੀ ਕਾਫੀ ਰਜਿਸਟਰਡ ਨੇ ਪਹਿਲਾਂ ਤੋਂ ਹੁਣ ਅਸੀਂ ਜਿਹੜਾ ਵੀ ਕੋਈ ਕਿਸੇ ਦੀ ਕੋਈ ਕਮੀ ਪੇਸ਼ੀਗੀ ਡਾਕਟਰ ਬਿਨਾਂ ਲਾਇਸੈਂਸ ਤੋਂ ਜੀਐਸਟੀ ਨੰਬਰ ਤੋਂ ਉਹਨਾਂ ਨੇ ਸੈਂਟਰ ਖੋਲੇ ਹੋਏ ਆ ਅਸੀਂ ਉਹਤੇ ਫਿਰ ਬੰਦਗੀ ਕਾਰਵਾਈ ਕਰਾਂਗੇ ਆ ਸੋ ਮੈਂ ਬਠਿੰਡਾ ਦਫ਼ਤਰ ਤੋਂ ਆਂ ਸੀ ਵੀਰੇਣਾ ਚੰਨੂ ਰਾਜੀ ਅੱਜ ਅਸਪੋਰਟਸ ਨੂੰ ਚੈਕਿੰਗ ਕੀਤੀ ਨੇ ਦੇਖੋ ਜੀ ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ ਮਤਲਬ ਕਾਫੀ ਦਿਨ ਤੋਂ ਜੇ ਆਪਾਂ ਗੱਲ ਕਰੀ ਨਾ ਇਹ ਚੀਜ਼ ਦਾ ਮੁੱਦਾ ਉੱਠ ਰਿਹਾ ਬਈ ਬਹੁਤੇ ਤੇ ਏਜੰਟ ਨੇ ਜੋ ਕਿ ਸਟੂਡੈਂਟਾਂ ਤੋਂ ਵੱਧ ਪੈਸੇ ਲੈ ਰਹੇ ਆ ਜਾਂ ਕੁਝ ਵੀ ਚੀਜ਼ਾਂ ਨਾ ਸੋ ਅੱਜ ਪੁਲਿਸ ਦੀ ਮਤਲਬ ਆਈਸੀਏ ਤੇ ਹਨਾ ਐਸਐਸਓ ਸਾਹਿਬ ਨੇ ਚਲੋ ਦੇਖਿਆ ਅਗੇ ਸਾਡੇ ਡਾਕੂਮੈਂਟ ਵਗੈਰਾ ਸਾਰੇ ਚੈੱਕ ਕੀਤੇ ਸਾਡੇ ਕੋ ਹਰ ਇੱਕ ਡਾਕੂਮੈਂਟਸ ਪ੍ਰੋਵਾਈਡ ਸੀ ਆਪਾਂ ਉਹਨੂੰ ਚੈੱਕ ਵਗੈਰਾ ਕਰਵਾਇਆ ਹਨਾ ਸੋ ਉਹਦੇ ਵਿੱਚੋਂ ਜੇ ਇੱਕ ਤਾਂ ਮਿਸਿੰਗ ਸੀ ਤੇ ਉਹਨਾਂ ਨੇ ਸਾਨੂੰ ਇਹ ਚੀਜ਼ ਦਾ ਦੱਸਿਆ ਸੋ ਅਸੀਂ ਉਹ ਪ੍ਰੋਵਾਈਡ ਕਰ ਦਾਂਗੇ ਸੋ ਜੇ ਆਪਾਂ ਇੱਕ ਗੱਲ ਕਰੀਏ ਜਿਹੜੀ ਇਹ ਚੀਜ਼ ਇਹਨਾਂ ਨੇ ਕੀਤੀ ਹੈ ਨਾ ਸੋ ਚੰਗੀ ਗੱਲ ਹੈ ਜੀ ਕਿਉਂਕਿ ਇਹਦੇ ਵਿੱਚ ਸੁਚੇਤ ਰਹਿਣ ਵਾਲੀ ਗੱਲ ਹਰ ਇੱਕ ਏਜੰਟ ਮਤਲਬ ਆਪਣੇ ਕੰਮ ਨੂੰ ਲੈ ਕੇ ਸਹੀ ਰਹੂਗਾ ਜੀ ਸੋ ਜੇ ਆਪਾਂ ਕਹੀਏ ਕੋਈ ਸਟੂਡੈਂਟ ਨੂੰ ਆਪਾਂ ਗਲਤ ਗਾਈਡ ਕਰਦੇ ਆ ਜਾਂ ਕਿ ਅਸੀਂ ਹੋਰ ਕੰਟਰੀ ਭੇਜ ਦਿੰਨੇ ਆ ਨਾ ਸੋ ਇਹ ਚੀਜ਼ਾਂ ਸਾਰੀਆਂ ਬੰਦ ਹੋ ਜਾਣਗੀਆਂ ਸੋ ਇੱਕ ਵਧੀਆ ਮੁਹਿੰਮਾਂ ਦੇ ਚਲਾਈ ਗਈ ਹੈ ਨਾ ਮੈਨੂੰ ਪਤਾ ਲੱਗਾ ਤੁਹਾਡੇ ਕੋਲ GST ਨੰਬਰ ਵੀ ਨਹੀਂ ਹੈ ਹਾਂ ਦੇਖੋ ਜੀ ਸਾਡੀ ਜਿਹੜੀ ਮਤਲਬ ਹੈੱਡ ਬ੍ਰਾਂਚ ਆ ਮਹਾਲੀ ਆ ਸੋ ਉਹ ਬ੍ਰਾਂਚ ਤੋਂ ਅਸੀਂ ਇੱਥੇ ਆਪਣੀ ਬ੍ਰਾਂਚ ਓਪਨ ਕੀਤੀ ਆ ਸੋ ਉਹਦੇ ਕਰਕੇ ਜਿਹੜਾ ਸਾਡਾ ਲਾਇਸੈਂਸ ਆ ਮਹਾਲੀ ਵਾਲਾ ਚੱਲ ਰਿਹਾ ਸੀ ਅਸੀਂ ਉਹ ਉਹਨਾਂ ਨੂੰ ਦਿਖਾਇਆ ਘੱਟ ਇੱਥੇ ਇੱਕ ਇਨਟੀਮੀਸ਼ਨ ਲੈਣਾ ਪੈਂਦਾ ਡੀਸੀ ਦਫ਼ਤਰ ਤੋਂ ਸੋ ਉਹ ਅਸੀਂ ਲਿਆ ਹੋਇਆ ਅਸੀਂ ਪ੍ਰੋਵਾਈਡ ਕਰ ਦਾਂਗੇ ਉਹ ਇੱਕ ਹੈ ਫਿਰ ਆ